ਚੜ੍ਹਦੀ ਕਲਾ ਦੇ ਪਿਓਰ ਸਿੰਘ ਆਏ ਨੇ। ਹਾਂਜੀ, ਤੇ ਮੈਂ ਇਹ ਗੱਲ ਕਵਾਂਗਾ ਭਈ ਐਵੇਂ ਨਹੀਂ ਵਿਰੋਧ ਕਰਨਾ ਚਾਹੀਦਾ, ਸਗੋਂ ਇਹ ਭੁਝੰਗੀ ਵੀ ਪ੍ਰਫੁੱਲਤ ਹੋ ਰਹੇ, ਬਾਣਾ ਪ੍ਰਫੁੱਲਤ ਹੋ ਰਿਹਾ, ਸ਼ਸਤਰ ਪ੍ਰਫੁੱਲਤ ਹੋ ਰਿਹਾ, ਤੇ ਮਹਾਰਾਜ ਦਾ ਜਿਹੜਾ ਖਾਲਸਾ ਨਾ, ਨਿਹੰਗ ਸਿੰਘ ਖਾਲਸਾ, ਨਿਹੰਗ ਸਿੰਘ ਬਾਣਾ, ਇਹ ਸਾਰਾ ਪ੍ਰਫੁੱਲਤ ਹੋ ਰਿਹਾ। ਆਪਾਂ ਇਹਨੂੰ ਹਾਈਲਾਈਟ ਹੋਣ ਦਈਏ। ਬਹੁਤ ਵਧੀਆ ਮਤਲਬ ਕਿ ਪਿਕਚਰ ਬਣੀ ਆ, ਇਹਨੂੰ ਹੁੰਮ ਹਮਾ ਕੇ ਵੇਖਣਾ ਉਹ। ਤੇ ਗੁਰੂ ਪਿਆਰਿਓ, ਬੜਾ ਵਧੀਆ ਬਟਾਲੇ 'ਚ ਸਿਨੇਮਾ ਹਾਲ ਹੈ। ਐਵੇਂ ਨਾ ਹੁਣ ਕੋਈ ਚੱਕ ਕੇ ਇਹਨੂੰ ਆ ਜਾ, ਚੱਲ ਇੱਥੇ ਵਿਰੋਧ ਕਰੀਏ। ਇੱਥੇ ਫਿਰ ਬਾਬਾ ਛਿੰਦਾ ਸਿੰਘ ਸਾਰੇ ਬੈਠੇ ਨੇ ਮੜੀਆਂ ਵਾਲੇ ਮਹਾਂਪੁਰਸ਼ ਗੁਰੂ ਨਾਨਕ ਤਰਨਾ ਦਲ। ਇੱਥੇ ਤੇ ਭਾਈ ਕਿਸੇ ਨੇ ਵਿਰੋਧ ਨਹੀਂ ਕੀਤਾ ਗੁਰੂ ਨਾਨਕ ਗੁਰੂ ਨਾਨਕ ਤਰਨਾ ਦਲ ਮੜੀਆਂ ਵਾਲੇ ਮਹਾਂਪੁਰਸ਼ ਬਾਬਾ ਜੋਗਾ ਸਿੰਘ ਸਾਹਿਬ ਜੀ ਦੇ ਭਰਾਤਾ, ਉਹਨਾਂ ਨੇ ਵੀ ਕਿਹਾ ਬਹੁਤ ਵਧੀਆ ਪਿਕਚਰ ਹੈ। ਬਾਬਾ ਮੇਜਰ ਸਿੰਘ ਜੀ, ਬਾਬਾ ਬਲਵੀਰ ਸਿੰਘ ਸਾਹਿਬ ਜੀ, ਹੋਰ ਵੀ ਦਲਾਂ ਪੰਥ ਦੇ ਮਹਾਂਪੁਰਸ਼ਾਂ ਸਾਰੇ ਨੇ ਹਰੀ ਝੰਡੀ ਦਿੱਤੀ ਹੈ। ਬਾਕੀ ਕੋਈ ਬੰਦਾ ਕਹਿੰਦਾ ਨਾ ਵੀ ਉਹ ਪੰਥ ਥੋੜਾ, ਪੰਥ ਭਾਈ ਨਿਹੰਗ ਸਿੰਘ ਹੀ ਪੰਥ ਹੈ। ਜਿੱਥੇ ਇੱਕ ਖੜਾ ਨਾ ਉਹ ਵੀ ਪੰਥ, ਜਿੱਥੇ ਦੋ ਖੜੇ ਆ ਬਾਬਾ ਗਰਚਾ ਸਿੰਘ ਤੇ ਬਾਬਾ ਬੋਤਾ ਸਿੰਘ, ਉਹ ਵੀ ਪੰਥ ਹੈ। ਕਿਉਂ ਬਾਬਾ ਜੀ?
ਜਗਾਏ ਜਾਵੇ ਨਿਹਾਲ ਹੋ ਜਾਵੇ, ਫਤਿਹ ਪਾਵੇ।
ਬਾਕੀ।